ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਥੈਂਕ ਯੂ اور ਅੱਜ ਤੋਂ 5 ਸਾਲ ਪਹਿਲਾਂ ਮੈਂ ਜਾਨੀ ਕਿ ਅਕਾਲੀ ਚਲ ਨਾਲ ਜੁੜਿਆ ਸੀਗਾ ਤੇ ਬਰਾਖਤਮਦੀ ਦੇ ਵਿੱਚੋਂ ਜਿੱਤੇ ਸੀ ਅਜੀ ਪਰ ਜੋੜਨ ਦੇ ਬਾਵਜੂਦ ਵੀ ਸਾਨੂੰ ਸਰ ਸਾਬ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ ਕੀ ਮਾਮਲਾ ਹੈ ਸੋ ਮੇਰੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਮੇਰੇ ਭੈਣਾਂ ਦਾ ਤੁਹਾਡਾ ਸਾਰਿਆਂ ਦਾ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਇੱਥੇ ਇਕੱਤਰਤ ਹੋਏ ਹੋ ਅੱਜ ਦਾ ਜਿਹੜਾ ਸਾਡਾ ਮੁੱਦਾ ਹੈਗਾ ਉਹ ਇਹ ਹੈ ਕਿ ਸਾਡੇ ਮੇਰੇ ਭਰਾਵਾ ਵਾਂਗ ਮਨਜਿੰਦਰ ਸਿੰਘ ਜੀ ਜੋ ਟਾਲੀ ਤੋਂ ਸਰਪੰਚ ਨੇ ਸਾਬਕਾ ਔਰ ਇਹਨਾਂ ਦੇ ਨਾਲ ਬਹੁਤ ਪਿਛਲੇ ਉਹ 2 ਸਾਲ 2.5 ਸਾਲ ਤੋਂ ਬਹੁਤ ਸਾਰੀਆਂ ਤਕੇਸ਼ਾਈਆਂ ਹੋਈਆਂ ਉਹ ਤੁਸੀਂ ਕਈ ਕਵਰ ਵੀ ਕੀਤੀਆਂ ਕਾਗਜ਼ ਰੱਦ ਕੀਤੇ ਗਏ ਕਾਗਜ਼ ਰੱਦ ਕੀਤੇ ਗਏ ਹੋਰ ਕਈ ਕੁਸ਼ ਹੋਇਆ ਇਹਨਾਂ ਦੀਆਂ ਘਰ ਦੇ ਕਰੇਲੂ ਮਸਲਿਆਂ ਦੇ ਵਿੱਚ ਇੰਟਰਫੀਰੈਂਸ ਕਰਕੇ ਇਹਨਾਂ ਨੂੰ ਜੇਲ੍ਹ ਵੀ ਦਿਖਾਈ ਗਈ ਛੋਟਾ ਬੱਚੇ 18 18 ਸਾਲ ਦੇ ਬੱਚਿਆਂ ਦੇ ਪਰਚੇ ਕੀਤੇ ਗਏ ਸੋ ਜੋ ਜ਼ੁਲਮ ਦੀ ਸਰਕਾਰ ਇਸ ਵੇਲੇ ਚੱਲ ਰਹੀ ਹੈ ਪਰ ਮੈਂ ਇਸ ਭਰਾ ਦਾ ਬਹੁਤ ਰਿਣੀ ਐ ਕਿ ਇਹਨੇ ਪੰਜਾਬ ਔਰ ਪੰਜਾਬੀਅਤ ਦਾ ਮਾਣ ਰੱਖਿਆ ਔਰ ਇਹਨੇ ਝੁਕਣ ਦੀ ਬਜਾਏ ਇਹ ਫੈਸਲਾ ਲਿਆ ਕਿ ਇਹ ਵਿਰੋਧੀ ਹੋ ਕੇ ਕਾਂਗਰਸ ਪਾਰਟੀ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਇਹ ਲੜਾਈ ਹੈ ਲੋਕਾਂ ਦੇ ਲੋਕ ਹਿੱਤ ਦੀ ਲੜਾਈ ਹੈ ਉਹ ਲੜਨਗੇ ਸਾਡੇ ਜ਼ਿਲ੍ਹੇ ਦੇ ਸਾਡੇ ਸੌਰੀ ਸ਼ਹਿਰੀ ਦੇ ਪ੍ਰਧਾਨ ਜੈਨ ਸਾਹਿਬ ਇਹ ਵੀ ਇਹਨਾਂ ਦੀ ਜਗ੍ਹਾ-ਜਗ੍ਹਾ ਤੇ ਮਤ ਕਰਦੇ ਰਹੇ ਕਿਉਂਕਿ ਜਿੰਨਾ ਕੁਝ ਵੀ ਹੋਇਆ ਉਹ ਸਭੀ ਦੇ ਸਾਡੇ ਪ੍ਰਧਾਨ ਪ੍ਰਲੋਚਨ ਜੀ ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ ਔਰ ਰਾਮੇਵਾਲ ਤੋਂ ਸਾਡੇ ਅਦੀਸ਼ਾ ਸਰਪੰਚ ਜੀ ਇਹਨਾਂ ਸਾਰਿਆਂ ਦੀ ਪ੍ਰੇਰਣਾ ਸਦਕਾ ਅੱਜ ਇਹ ਸਾਰੀ ਟੀਮ ਟਾਲੀ ਪਿੰਡ ਤੋਂ ਰੋਸ਼ਨ ਸਰਪੰਚ ਜਿਹੜਾ ਉਹ ਨਾਲ ਇਹਨਾਂ ਦੇ ਆਪਾਂ ਸਾਰਿਆਂ ਦਾ ਤੁਹਾਨੂੰ ਇੰਟਰੋਡਕਸ਼ਨ ਬਾਅਦ ਜਦੋਂ ਆਪਾਂ ਕਰਾਂਗੇ ਉੱਥੇ ਕਰਾਂਗੇ ਮੇਰਾ ਤਾਂ ਸਿਰਫ ਇਹ ਕਹਿਣ ਦਾ ਤੁਹਾਨੂੰ ਅੱਜ ਲਾਉਣ ਦਾ ਇਹ ਮਕਸਦ ਸਿਗਾ ਕਿ ਜ਼ੁਲਮ ਦੇ ਨਾਲ ਪੰਜਾਬੀ ਨੂੰ ਝੁਕਾਇਆ ਨਹੀਂ ਜਾ ਸਕਦਾ ਪਿਆਰ ਮੁਹੱਬਤ ਨਾਲ ਮੋਲਡ ਕੀਤਾ ਜਾ ਸਕਦਾ ਇਹ ਇੱਕ ਸਿਆਸੀ ਬੰਦੇ ਆ ਜੋ ਪਿੰਡ ਦੀ ਸਰਪੰਚੀ ਕਰ ਚੁੱਕੇ ਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਤੀਆਂ ਬੜੀਆਂ ਦਾਦੇ ਪੜਦਾਦੇ ਤੋਂ ਸਿਆਸੀ ਕੰਮ ਕਰਦੇ ਆਏ ਆ ਇਹਨਾਂ ਨੂੰ ਵੀ ਇਹ ਗੱਲ ਦੀ ਸਮਝ ਹੈ ਕਿ ਮਨ ਜੀਤੇ ਜਗਜੀਤ ਜੋ ਪਿਆਰ ਨਾਲ ਦੁਨੀਆ ਜਿੱਤ ਹੋ ਸਕਦੀ ਹੈ ਉਹ ਜ਼ੁਲਮ ਦੇ ਨਾਲ ਨਹੀਂ ਹੋ ਸਕਦੀ ਸੋ ਇੱਕ ਤਾਂ ਮੈਂ ਇਹਨਾਂ ਦਾ ਧੰਨਵਾਦੀ ਆ ਦੂਜਾ ਆਪਾਂ ਜਿੰਨੇ ਵੀ ਬੰਦਿਆਂ ਨੂੰ ਸ਼ਾਮਲ ਕਰਾਂਗੇ ਕਿਉਂਕਿ ਇੱਥੇ ਜਗ੍ਹਾ ਘੱਟ ਹੈ ਆਪਾਂ ਬਾਹਰ ਸਾਰਿਆਂ ਦਾ ਨਾਮ ਔਰ ਸਾਰਾ ਤੁਹਾਨੂੰ ਦੇਾਂਗੇ ਦੂਜਾ ਇੱਕ ਬਹੁਤ ਸਾਰਾ ਵੱਡਾ ਇੱਕ ਮੁੱਦਾ ਹੈ ਮੈਨੂੰ ਇਹ ਲੱਗ ਰਿਹਾ ਹੈ ਕਿ ਜਿਹੜੇ ਸਾਡੇ ਨਕਉਦਰ ਦੇ ਸਿਆਸੀ ਲੀਡਰ ਆ ਇਹਨਾਂ ਕੋਲ ਸਿਆਸੀ ਸਟੇਜਾਂ ਰਹੀਆਂ ਨਹੀਂ ਇਹ ਲੋਕਾਂ ਦੇ ਭੋਗਾਂ ਤੇ ਲੋਕਾਂ ਦੀ ਕਿਰਿਆ ਤੇ ਜਿੱਥੇ ਕੋਈ ਹੋਰ ਮਾਹੌਲ ਹੁੰਦਾ ਜਿੱਥੇ ਅਸੀਂ ਇੱਕ ਵਿਛੜੀ ਆਤਮਾ ਨੂੰ ਸ਼ਰਦਾ ਦੇ ਫੁੱਲ ਪੇਂਟ ਕਰਨ ਜਾਂਦੇ ਆ ਜਿੱਥੇ ਸਾਡੀ ਮਾਨਸਿਕਤਾ ਹੋਰ ਹੁੰਦੀ ਹੈ ਔਰ ਜਿਹੜੇ ਸਾਹਮਣੇ ਬੈਠੇ ਹੁੰਦੇ ਉਹਨਾਂ ਦੀ ਵੀ ਇੱਕ ਵੱਖਰੀ ਮਾਨਸਿਕਤਾ ਹੁੰਦੀ ਹੈ ਔਰ ਉਸ ਮਾਨਸਿਕਤਾ ਦੀਆਂ ਇਹ ਜਿਹੜੀਆਂ ਹੱਦਾਂ ਉਹਨਾਂ ਨੂੰ ਪਾਰ ਕਰਕੇ ਆਪਣੀ ਸਿਆਸੀ ਗੱਲਾਂ ਉੱਤੇ ਕਰਦੇ ਆ ਮੈਂ ਪ੍ਰਮਾਤਮਾ ਦੇ ਚਰਣਾਚਰਦਾਸ ਬੇਨਤੀ ਕਰੂੰਗਾ ਕਿ ਸਾਰੇ ਸਿਆਸੀ ਨੇਤਾਵਾਂ ਦੇ ਉਹ ਮਨ ਦੇ ਵਿੱਚ ਉਹਨਾਂ ਨੂੰ ਬੁੱਧੀ ਬਖਸ਼ੇ ਕਿ ਉਹ ਇਦਾਂ ਦੀਆਂ ਜਗ੍ਹਾ ਤੇ ਜਾ ਕੇ ਸਿਆਸੀ ਗੱਲਾਂ ਨਾ ਕਰਨ ਔਰ ਜੇ ਤੁਹਾਨੂੰ ਸਿਆਸੀ ਗੱਲ ਕਰਨੀ ਹੈ ਸਾਡੀ ਪਾਰਟੀ ਹੈ ਬੀਬੀ ਇੰਦਰਜੀਤ ਕੌਰ ਮਾਨ ਜੀ ਔਰ ਬਡਾਲਾ ਸਾਹਿਬ ਔਰ ਜਗਵੀਰ ਬਰਾੜ ਇਹ ਤਿੰਨੇ ਅਕਾਲੀ ਦਲ ਦੇ ਬੰਦੇ ਸੀ ਜਿਨ੍ਹਾਂ ਨੇ ਨਕੋਦਰ ਦੀ ਰਹਿਨਮਾਈ ਕੀਤੀ ਸਨ 17 ਤੋਂ ਲੈ ਕੇ ਇੱਕੀ ਦੇ ਕੁਝ ਸਮੇਂ ਤੱਕ ਸਾਰੇ ਇੱਕ ਦੂਜੇ ਨਾਲ ਰਲੇ ਹੋਏ ਸੀ ਇਹਦੇ ਵਿੱਚ ਕੋਈ ਦੋਰਾਈ ਨਹੀਂ ਹੈ ਕਿਉਂਕਿ ਇਹਨਾਂ ਨੂੰ ਹਿੱਸੇ ਵੰਡਣ ਦੀ ਮਿਲ ਕੇ ਖਾਣ ਦੀ ਆਦਤ ਸੀ ਔਰ ਮੈਂ ਤਕਰੀਬਨ ਸੈਪਟੰਬਰ 21 ਤੋਂ ਸਾਡੀ ਸਾਰੀ ਟੀਮ ਨੇ ਇੱਥੇ ਕੰਮ ਕੀਤਾ ਪਰ ਮੈਂ ਆਪਣੀ ਪਾਰਟੀ ਦੇ ਕੰਮਾਂ ਦੀ ਵੀ ਜ਼ਿੰਮੇਵਾਰੀ ਲੈਣਾ ਹੈ 17 ਤੋਂ 22 ਤੱਕ ਜੇ ਪਾਰਟੀ ਆ ਮੇਰੀ ਪਾਰਟੀ ਹੈ ਜੀ ਉਹਨੇ ਕੁਝ ਚੰਗਾ ਕੀਤਾ ਮੈਂ ਉਹਦੇ ਨਾਲ ਵੀ ਖੜਾ ਹਾਂ ਜੀ ਉਹਨੇ ਕੁਝ ਮਾੜਾ ਕੀਤਾ ਮੈਂ ਉਹ ਵੀ ਆਪਣੀ ਝੋਲੀ ਪਾਉਣ ਨੂੰ ਤਿਆਰ ਹਾਂ ਮੈਂ ਇਸ ਵਿਰੋਧੀ ਧਿਰ ਜੋ ਇਸ ਵੇਲੇ ਸੱਤਾ ਦੀ ਹੱਕਦਾਰ ਹੈ ਸਾਡੀ ਐਮਐਲਏ ਨੂੰ ਇਹਨਾਂ ਦੇ ਮੰਤਰੀਆਂ ਨੂੰ ਇਹ ਗੱਲ ਕਹਿਣਾ ਹੈ ਕਿ ਇਹ ਜਿਹੜੀ ਸਟੇਜ ਹੈ ਇਹ ਜਿੱਥੇ ਮਰਜ਼ੀ ਲਾ ਲੈਣ ਸਮਾਂ ਦੇ ਦੇਣ ਪ੍ਰੈਸ ਨੂੰ ਬੁਲਾ ਲੈਣ ਅਸੀਂ ਦੱਸ ਦਿਆਂਗੇ ਕਿ ਕਾਂਗਰਸ ਪਾਰਟੀ ਨੇ ਹੁਣ ਤੱਕ ਦੇਸ਼ ਲਈ ਕੀ ਕੀਤਾ ਕਾਂਗਰਸ ਪਾਰਟੀ ਨੇ ਵਕ ਵਕ ਸਾਲਾਂ ਤੋਂ ਨਕਉਦਰ ਸ਼ਹਿਰ ਲਈ ਕੀ ਕੀਤਾ ਇਹ ਆਪਣਾ ਦੱਸ ਦੇਣ ਇਹਨਾਂ ਨੇ ਕੀ ਕੀਤਾ ਨਾ ਕਿ ਆ ਜਿਹੜੀਆਂ ਚਲਾਕੀਆਂ ਆਈਆਂ ਕਰਦੇ ਆ ਕਦੀ ਜਿਦੇ ਇਕੱਠੇ ਕਰਕੇ ਚਾਰ ਬੰਦੇ ਆਪਣਾ ਡਾਟਾ ਦੱਸ ਦਿੰਦੇ ਆ ਉਹ ਕਹਿੰਦਾ ਵੀ ਜੇ ਸਖਤਾ ਸਖਤੇ ਕੋ ਮਾਰੇ ਤਾਂ ਮਨ ਰੋਸਣਾ ਹੋਈ ਤੁਹਾਡਾ ਵਿਰੋਧੀ ਕਾਂਗਰਸ ਪਾਰਟੀ ਦਾ ਨੁਮਾਇੰਦਾ ਮੈਂ ਖੜਾ ਹਾਂ ਤੁਸੀਂ ਜਿੱਥੇ ਮਰਜ਼ੀ ਮੈਨੂੰ ਟਾਈਮ ਦੇ ਦਿਓ ਜਿਹੜੀ ਮਰਜ਼ੀ ਜਗ੍ਹਾ ਦੱਸ ਦਿਓ ਬੀਬੀ ਇੰਦਰਜੀਤ कौर ਮਾਨ ਜੀ ਮੈਂ ਉੱਥੇ ਆ ਜਾਊਂਗਾ ਮੈਨੂੰ ਚੰਗਾ ਨਹੀਂ ਲੱਗਾ ਤੁਸੀਂ ਇੱਕ ਗੱਲ ਕੀਤੀ ਵੀ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ ਮੈਂ ਪਰਮਾਤਮਾ ਨੂੰ ਹਾਜ਼ਰਨਾਮੇ ਜਾਣ ਕੇ ਕਹਿੰਦਾ ਕਿ ਨਕੋਦਰ ਦੇ ਲੋਕ ਜਿਹੜੀ ਤੇਰੀ ਪੋਕਲੈਂਡ ਔਰ ਦੇ ਚ ਮਸ਼ੀਨਾਂ ਮਿੱਟੀ ਪੱਟਦੀ ਆ ਉਹਦੇ ਨਹੀਂ ਬਣੇ ਲੋਕਾਂ ਦੇ ਛੱਪੜ ਪੱਟ ਪੱਟ ਕੇ ਨਹੀਂ ਬਣੇ ਇਹ ਪਰਮਾਤਮਾ ਨੇ ਬਣਾਏ ਆ ਔਰ ਜਿੱਥੇ ਮਰਜੀ ਸਾਡੇ ਤੋਂ ਜਵਾਬ ਲੈ ਲਈ ਅਸੀਂ ਇਹ ਜਵਾਬ ਦੇਣ ਲਈ ਤਿਆਰ ਬੈਠੇ ਆ ਸੋ ਮੇਰੀ ਤੁਹਾਡੇ ਮਾਧਿਅਮ ਰਹੀ ਇਹ ਹੀ ਬੇਨਤੀ ਹੈ ਮੈਂ ਪ੍ਰਧਾਨ ਜੀ ਨਾਲ ਵੀ ਗੱਲ ਕੀਤੀ ਹੈ ਬਲੌਗ ਪ੍ਰਧਾਨਾਂ ਨਾਲ ਵੀ ਔਰ ਸਾਡੇ ਦੂਜੇ ਬਲੌਗ ਪ੍ਰਧਾਨਾਂ ਨਾਲ ਵੀ ਅਸੀਂ ਸ਼ਮਤਾ ਰੱਖਦੇ ਆ ਕਿ ਜੋ ਵੀ ਇਹਨਾਂ ਦੇ ਇਹਨਾਂ ਨੂੰ ਲੱਗਦਾ ਵੀ ਅਸੀਂ ਡਿਵੈਲਪਮੈਂਟ ਕੀਤੀ ਜਾਂ ਇਹਨਾਂ ਨੇ ਕੀਤੀ ਮੈਂ ਨਹੀਂ ਕਹਿੰਦਾ ਉਹਦੇ ਲੋਕ ਗਵਾਹ ਹੋਣ ਕਿਉਂਕਿ ਲੋਕਾਂ ਨੇ ਕੱਲ ਨੂੰ ਸਾਰਿਆਂ ਨੂੰ ਚੁਣ ਕੇ ਭੇਜਣਾ ਹੈ ਜੇ ਬੀਬੀ ਜੀ ਨੂੰ ਚੁਣ ਕੇ ਭੇਜਿਆ ਉਹ ਵੀ ਲੋਕਾਂ ਨੇ ਭੇਜਿਆ ਜੇ ਸਮਰਾ ਸਾਹਿਬ ਨੂੰ ਚੁਣ ਕੇ ਭੇਜਿਆ ਉਹ ਵੀ ਲੋਕਾਂ ਨੇ ਭੇਜਿਆ ਜੇ ਬਡਾਲਾ ਸਾਹਿਬ ਨੂੰ ਭੇਜਿਆ ਸੋ ਲੋਕਾਂ ਦੀ ਕਚਾਰੀ ਤੁਸੀਂ ਜਿਹੜਾ ਟਾਈਮ ਦੇਣਾ ਚਾਹੁੰਦੇ ਹੋ ਅਸੀਂ ਤੁਹਾਡਾ ਐਕਸੈਪਟ ਕਰਦਾਂ ਕਰਾਂਗੇ ਔਰ ਸਾਨੂੰ ਤੁਸੀਂ ਕਦੀ ਵੀ 3 ਦਿਨ ਦਾ ਟਾਈਮ ਪਹਿਲਾਂ ਦੇ ਕੇ ਜੇ ਤੁਹਾਨੂੰ ਲੱਗੂਗਾ ਕਿ ਸਿੱਧਾ ਨਹੀਂ ਦੇ ਸਕਦੇ ਸਾਨੂੰ ਚਿੱਠੀ ਭੇਜ ਦਿਓ ਸਾਰੇ ਤੁਹਾਡੇ ਡਿਪੀ ਤੁਹਾਡੇ ਪੀਆਰਓ ਤੁਹਾਡੇ ਡੀਪੀਆਰਓ ਸਾਰੇ ਤੁਹਾਡੇ ਆ ਸਾਨੂੰ ਜਿਹੜੀ ਜਗ੍ਹਾ ਤੋਂ ਤੁਸੀਂ ਟਾਈਮ ਦਿਓਗੇ ਅਸੀਂ ਉੱਥੇ ਆ ਕੇ ਸਾਰੇ ਮੁੱਦਿਆਂ ਤੇ ਗੱਲ ਕਰਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹ ਦੁਖੀ ਪੈਣ ਭਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਦੇਸ਼ਾਮ ਜੋਤਿਸ਼ ਹਰ ਸਮੱਸਿਆ ਦਾ ਸਮਾਧਾਨ ਕਰ ਬੈਠੇ ਗਰੰਟੀਟ ਕਰਵਾਓ ਸਮੱਸਿਆ ਜਿਵੇਂ ਲਵ ਮੈਰिज ਕਿ ਤਾ ਕਰਾਇਆ ਨੌਕਰੀ ਕਾਰੋਬਾਰ ਸੌਤਨ ਦੁਸ਼ਮਣ ਤੋਂ छुटਕਾਰਾ ਵਿਦੇਸ਼ ਵਿੱਚ ਪੀਆਰ ਚੁਰਕਾਵਟ ਤਾਂ ਮੇਰੇ ਲੰਮੇ ਰਸ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ ਬਹੁਤ ਬਾਬੇ ਕੋਲ ਧੱਕੇ ਖਾਈ ਕਿਤੇ ਕੋਈ ਕੰਮ ਨਹੀਂ ਬਣਿਆ ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ਪਾਲਿਤ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਆਹੁਟਿਕ ਜੀਵਨ ਦੇ ਵਿੱਚ ਬਹੁਤ ਖੁਸ਼ਾ ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ ਇਹਨਾਂ ਦਾ ਨੰਬਰ ਹੈ 9814216669